ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਵੀਡੀਓ ਵਿੱਚ ਆਪਾਂ ਬਣਾਉਣਾ ਹੈ ਬਾਂਹ ਦੀ ਮੂਹਰੀ ਦਾ ਡਿਜ਼ਾਈਨ। ਇਹ ਡਿਜ਼ਾਈਨ ਮੈਂ ਪਹਿਲਾਂ ਸਲਵਾਰ ਦੀ ਮੂਹਰੀ ਤੇ ਬਣਾਇਆ ਸੀ, ਹਨਾ, ਤੇ ਮੈਨੂੰ ਕਮੈਂਟ ਆਉਂਦੇ ਸੀ ਇੱਕ ਸਿਸਟਰ ਦੇ ਬਹੁਤ ਵੀ ਤੁਸੀਂ ਇਹ ਡਿਜ਼ਾਈਨ ਮੈਨੂੰ ਦੁਬਾਰਾ ਬਣਾ ਕੇ ਦੱਸੋ, ਹਨਾ। ਤੇ ਅੱਜ ਮੈਂ ਕਿਸੇ ਦੇ ਸੂਟ ਦੀ ਬਾਂਹ ਬਣਾਉਣੀ ਸੀ, ਸੇਮ ਡਿਜ਼ਾਈਨ ਮੈਂ ਅੱਜ ਬਾਂਹ ਦੀ ਮੂਹਰੀ ਤੇ ਬਣਾਉਣ ਲੱਗੀ ਹਾਂ। ਤੇ ਤੁਸੀਂ ਜੇ ਇਹ ਸਲਵਾਰ ਦੀ ਮੂਹਰੀ ਤੇ ਬਣਾਉਣਾ ਹੈ, ਸੇਮ ਤਰੀਕੇ ਨਾਲ ਹੀ ਬਣਾਉਣਾ। ਸਭ ਤੋਂ ਪਹਿਲਾਂ ਦੇਖੋ, ਮੈਂ ਲਈ ਹੈ ਪੇਪਰ ਪੇਸਟਿੰਗ, ਠੀਕ ਆ। ਤੁਸੀਂ ਜੇ ਸਲਵਾਰ ਦੀ ਮੂਹਰੀ ਤੇ ਬਣਾਉਣੇ ਹੋ ਤਾਂ ਤੁਸੀਂ ਬੁਕਰਮ ਲੈਣੀ ਹੈ, ਜਿੱਦਾਂ ਦੀ ਵੀ ਤੁਸੀਂ ਬੁਕਰਮ ਮੀਟਰ ਵਾਲੀ ਜਾਂ ਫਿਰ ਦੂਜੀ ਰੋਲ ਵਾਲੀ ਪਾਉਂਦੇ ਹੋ, ਸੇਮ ਉਹ ਤੁਸੀਂ ਬੁਕਰਮ ਲੈਣੀ ਹੈ। ਮੈਂ ਜਿਹੜੀ ਇਹ ਬਾਂਹ ਦੀ ਮੂਹਰੀ ਤੇ ਡਿਜ਼ਾਈਨ ਬਣਾਉਣਾ ਤਾਂ ਮੈਂ ਇਹ ਬਾਂਹ ਦੀ ਮੂਹਰੀ ਦੇ ਹਿਸਾਬ ਨਾਲ ਹੀ ਆਈਡੀਏ ਨਾਲ ਵੀ ਇਹ ਪੇਪਰ ਪੇਸਟਿੰਗ ਲਿੱਤੀ ਆ, ਠੀਕ ਆ। ਵੀ ਕਿੰਨੀ ਆਪਾਂ ਲੰਬਾਈ ਚੌੜਾਈ ਰੱਖਣੀ ਹੈ, ਇਹ ਬਾਂਹ ਦੀ ਮੂਹਰੀ ਦੇ ਹਿਸਾਬ ਨਾਲ ਰੱਖੀ ਆ। ਤੁਸੀਂ ਆਪਣੀ ਸਲਵਾਰ ਦੀ ਮੂਹਰੀ ਦੇ ਹਿਸਾਬ ਨਾਲ ਰੱਖਣੀ ਆ ਜੇ ਤੁਸੀਂ ਸਲਵਾਰ ਦੀ ਮੂਹਰੀ ਤੇ ਬਣਾਉਣਾ। ਉਸ ਤੋਂ ਬਾਅਦ ਦੇਖੋ, ਇਹ ਇਹ ਡਿਜ਼ਾਈਨ ਬਹੁਤ ਸੌਖਾ ਹੈ। ਜਦੋਂ ਅਸੀਂ ਇਹ ਡਿਜ਼ਾਈਨ ਬਣਾਇਆ ਸੀ, ਸਿਰਫ ਇਸ ਚੀਜ਼ ਤੇ ਬਣਾਇਆ ਸੀ ਵੀ ਸਿੰਪਲ ਮੂਹਰੀ ਬਹੁਤ ਪਾ ਲਈ ਹੈ ਨਾ, ਹਲਕਾ ਫੁਲਕਾ ਡਿਜ਼ਾਈਨ ਚੇਂਜ ਕਰਨਾ ਸੀ ਤਾਂ ਉਹਨੂੰ ਹਲਕਾ ਫੁਲਕਾ ਅਸੀਂ ਉਹਨੂੰ ਕੱਟ ਵਰਕ ਦਿੱਤਾ ਸੀ। ਇਹਦੇ ਵਿੱਚ ਔਖਾ ਕੁਛ ਨਹੀਂ ਹੈਗਾ। ਸੇਮ ਤੁਸੀਂ ਇਦਾਂ ਜਿਹੜੀ ਵੀ ਮੂਹਰੀ ਰੱਖਣੀ ਹੈ ਸਲਵਾਰ ਦੀ ਬਾਂਹ ਦੀ, ਉਹਨੂੰ ਇਦਾਂ ਫੋਲਡ ਕਰ ਲਿਓ। ਫੋਲਡ ਕਰੇ ਤੋਂ ਬਾਅਦ ਤੁਸੀਂ ਇਹਨੂੰ ਅੱਧਾ ਕੁ ਇੰਚ ਇੱਥੇ ਪਹਿਲਾਂ ਮੈਂ ਛੱਡ ਦੂੰਗੀ ਵੀ ਸਿਲਾਈ ਲਈ, ਸਮਝ ਲਓ ਵੀ ਆਪਾਂ ਅਟੈਚ ਕਰਨਾ ਇਹਨੂੰ, ਠੀਕ ਹੈ। ਤੇ ਇੱਕ ਆਪਾਂ ਇਹਨੂੰ ਨੀਚੇ ਵੀ ਲੈਸ ਲਾਉਣੀ ਹੁੰਦੀ ਹੈ, ਲੈਸ ਪਾਈਪਿੰਗ ਤੁਸੀਂ ਜੋ ਵੀ ਲਾਉਣਾ, ਉਹਦੇ ਲਈ ਆਪਾਂ ਇਹਨੂੰ ਇੱਦਾਂ ਅੱਧਾ ਇੰਚ ਰੱਖ ਲਾਂਗੇ, ਠੀਕ ਹੈ। ਉਸ ਤੋਂ ਬਾਅਦ ਦੇਖੋ, ਮੈਂ ਸਵਾ ਕੁ ਦੋ ਤੇ ਇੱਕ ਨਿਸ਼ਾਨੀ ਲਾ ਲੂੰ। ਹਾਂਜੀ, ਆਹ ਨਿਸ਼ਾਨੀ ਦੇਖੋ ਮੈਂ ਸਵਾ ਦੋ ਤੇ ਲਾਈ ਆ। ਇਸ ਤੋਂ ਬਾਅਦ ਜੇ ਤੁਸੀਂ ਦੋ ਇੰਚ ਦੀ ਮੂਹਰੀ ਪਾਉਂਦੇ ਹੋ ਤਾਂ ਤੁਸੀਂ ਹਲਕੀ ਜਿਹੀ ਨੀਵੀਂ ਵੀ ਰੱਖ ਸਕਦੇ ਹੋ ਆਪਣੀ ਬੁਕਰਮ ਦੇ ਹਿਸਾਬ ਨਾਲ। ਉਸ ਤੋਂ ਬਾਅਦ ਜਿਹੜੀ ਮੇਰੀ ਬਾਂਹ ਦੀ ਮੂਹਰੀ ਉਹ ਹੈਗੀ ਉਹ ਸਾਢੇ ਪੰਜ ਇੰਚ ਦੀ ਆ, ਤਾਂ ਮੈਂ ਉਸ ਹਿਸਾਬ ਨਾਲ ਹੀ ਇਹਦੀ ਡਿਜ਼ਾਈਨਿੰਗ ਬਣਾਉਣੀ ਆ। ਜੇ ਤੁਸੀਂ ਸਲਵਾਰ ਦੀ ਮੂਹਰੀ ਤੇ ਡਿਜ਼ਾਈਨ ਬਣਾਉਂਦੇ ਹੋ ਤਾਂ ਤੁਹਾਡਾ ਕੱਟ ਵਰਕ ਲੰਬਾ ਵੀ ਹੋ ਸਕਦਾ ਹੈ, ਵੀ ਤੁਸੀਂ ਉਸ ਹਿਸਾਬ ਨਾਲ ਆਪਣਾ ਕੱਟ ਵਰਕ ਬਣਾ ਸਕਦੇ ਹੋ। ਇੱਥੋਂ ਮੈਂ ਸਵਾ ਦੋ ਰੱਖ ਲਿਆ, ਇੱਥੋਂ ਵੀ ਤੁਸੀਂ ਸਵਾ ਕੁ ਦੋ ਜਾਂ ਢਾਈ ਰੱਖ ਸਕਦੇ ਹੋ, ਠੀਕ ਆ। ਇਹਨੂੰ ਮੈਂ ਅੱਧਾ ਕੁ ਇੰਚ ਇੱਥੋਂ ਅੱਧਾ ਕੁ ਇੰਚ ਉੱਪਰ ਰੱਖੂੰਗੀ, ਠੀਕ ਆ। ਫਿਰ ਇੱਥੋਂ ਸਵਾ ਦੋ ਢਾਈ ਤੇ ਹੀ ਮੈਂ ਇੱਕ ਡਿਜ਼ਾਈਨ ਇੱਕ ਨਿਸ਼ਾਨੀ ਫੇਰ ਲਾਉਂਗੀ ਤੇ ਇਹਨੂੰ ਉੱਪਰ ਨੂੰ ਵੀ, ਠੀਕ ਆ, ਨਿਸ਼ਾਨ ਲਾ ਲਿਆ। ਇੱਕ ਇੱਕ ਆਈਡੀਆ ਰੱਖਿਆ ਆਪਾਂ। ਦੇਖੋ, ਇਹਦੇ ਵਿੱਚ ਆਪਾਂ ਕੀ ਕਰਨਾ, ਇੱਥੋਂ ਇਹਨੂੰ ਮਿਲਾ ਦੇਣਾ, ਇਹਨੂੰ ਇਹਦੇ ਨਾਲ ਮਿਲਾਉਣਾ ਤੇ ਵਾਪਸ ਫੇਰ ਮੈਂ ਇੱਥੇ ਮਿਲਾ ਦੇਣਾ। ਇੱਥੇ ਜਿੱਥੇ ਆਪਾਂ ਫੋਲਡਿੰਗ ਕੀਤੀ ਆ ਕੀਤੀ ਆ ਉੱਥੇ ਤੁਸੀਂ ਆਪਣਾ ਮਤਲਬ ਕਿ ਉੱਪਰ ਨੂੰ ਜਾਂਦਾ ਕੱਟ ਵਰਕ ਬਣਾਉਣਾ ਹੈ ਜਿਹੜਾ ਤੁਹਾਡੇ ਸੈਂਟਰ ਪੁਆਇੰਟ ਤੇ ਆ ਸਕੇ, ਚਾਹੇ ਬਾਂਹ ਦੀ ਫੋਲਡਿੰਗ ਆ ਚਾਹੇ ਸਲਵਾਰ ਦੀ ਮੂਹਰੀ ਦੀ ਫੋਲਡਿੰਗ ਆ, ਠੀਕ ਆ। ਹੁਣ ਜਿਹੜੇ ਆਪਾਂ ਨਿਸ਼ਾਨ ਲਾਏ ਆ, ਇਹਨਾਂ ਨੂੰ ਆਪਾਂ ਇਦਾਂ ਮਿਲਾ ਲੈਣਾ, ਅੱਧਾ ਇੰਚ ਤੋਂ ਇਹਨੂੰ ਇਦਾਂ ਮਿਲਾ ਲੈਣਾ, ਇਹਨੂੰ ਇਹਦੇ ਨਾਲ ਮਿਲਾ ਲੈਣਾ, ਠੀਕ ਆ, ਵਾਪਸੀ ਤੇ ਵੀ ਇਹਨੂੰ ਅੱਧਾ ਇੰਚ ਤੇ ਹੀ ਇੱਧਰ ਨੂੰ ਮਿਲਾ ਲੈਣਾ। ਸੇਮ ਤੁਸੀਂ ਹੁਣ ਜਿੱਦਾਂ ਆਪਣੇ ਨਿਸ਼ਾਨ ਲਾਇਆ, ਇਹਦੀ ਕਟਿੰਗ ਕਰ ਲੈਣੀ ਆ। ਠੀਕ ਹੈ ਜੀ, ਹੁਣ ਆਪਾਂ ਇਹਦੀ ਕਰ ਲਈ ਕਟਿੰਗ। ਹੁਣ ਇਹਨੂੰ ਆਪਾਂ ਖੋਲ ਕੇ ਦੇਖਾਂਗੇ। ਦੇਖੋ, ਇਹ ਆਪਣੇ ਇਦਾਂ ਟਰਾਈਐਂਗਲ ਜਿਹਾ ਆ ਗਏ, ਤੁਹਾਡੀ ਸਲਵਾਰ ਦੀ ਮੂਹਰੀ ਤੇ ਵੀ ਸੇਮ ਆਉਣਗੇ। ਉਸ ਤੋਂ ਬਾਅਦ ਜਿਹੜਾ ਇਹ ਪੁਆਇੰਟ ਹੈ ਸੈਂਟਰ 'ਚ ਰੱਖ ਲੈਣਾ ਤੇ ਇਹ ਆਪਾਂ ਸਾਈਡਾਂ ਤੇ ਰੱਖ ਲੈਣਾ। ਹੁਣ ਆਪਾਂ ਇਹਨੂੰ ਪੇਪਰ ਪੇਸਟਿੰਗ ਨੂੰ ਕੱਪੜੇ ਨਾਲ ਚਿਪਕਾਉਣਾ, ਐਕਸਟਰਾ ਕੱਪੜੇ ਨਾਲ, ਤੇ ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਮੂਹਰੀ ਨਾਲ ਚਿਪਕਾਉਣਾ, ਵੀ ਮੂਹਰੀ ਨਾਲ ਲਾਉਣਾ। ਹਾਂਜੀ, ਹੁਣ ਆਪਾਂ ਦੋਨੇ ਜਿਹੜੇ ਡਿਜ਼ਾਈਨ ਕਟਿੰਗ ਕੀਤੇ ਆ, ਉਹਨਾਂ ਨੂੰ ਆਪਾਂ ਕੱਪੜੇ ਨਾਲ ਅਟੈਚ ਕਰ ਲਿਆ। ਦੇਖੋ, ਪੁੱਠੀ ਸਾਈਡ ਅਟੈਚ ਕਰਨੇ ਆ, ਸਿੱਧਾ ਪਾਸਾ ਇੱਦਾਂ ਰੱਖਣਾ ਕਿਉਂਕਿ ਸਿੱਧਾ ਪਾਸਾ ਘੁੰਮ ਕੇ ਆਪਣੀ ਬਾਂਹ ਤੇ ਆਉਣਾ। ਹੁਣ ਆਪਾਂ ਇਹਨੂੰ ਇੱਥੇ ਵੀ ਪਾਈਪਿੰਗ ਲਾਉਣੀ ਆ ਫੋਲਡਿੰਗ ਕਰਕੇ, ਤੇ ਇੱਧਰ ਡਿਜ਼ਾਈਨਿੰਗ ਦੇ ਹਿਸਾਬ ਨਾਲ ਪਾਈਪਿੰਗ ਲਾਉਣੀ ਆ। ਤੁਸੀਂ ਪਾਈਪਿੰਗ ਵੀ ਲਗਾ ਸਕਦੇ ਹੋ, ਜਿਵੇਂ ਮੈਂ ਅੱਜ ਪਾਈਪਿੰਗ ਲਾਉਣੀ ਹੈ ਬਾਹਾਂ ਨੂੰ, ਤੇ ਜਿਹੜਾ ਸਲਵਾਰ ਦੀ ਮੂਹਰੀ ਦਾ ਡਿਜ਼ਾਈਨ ਬਣਾਇਆ ਸੀ ਉਹਨੂੰ ਲੈਸ ਲਗਾਈ ਸੀ। ਹਾਂਜੀ, ਹੁਣ ਦੇਖੋ ਜਿੱਦਾਂ ਵੀ ਕੱਟ ਵਰਕ ਦੀ ਸ਼ੇਪ ਆ ਹਨਾ, ਮੈਂ ਉਸੇ ਹਿਸਾਬ ਨਾਲ ਇਹਨੂੰ ਵੱਡੇ ਵਕੀਏ ਨਾਲ ਇੱਕ ਸਿਲਾਈ ਲਾ ਲਈ। ਹਲਕਾ ਫੁਲਕਾ ਤੁਹਾਡਾ ਕਿਤੇ ਡਿਜ਼ਾਈਨ 'ਚ ਫਰਕ ਵੀ ਪੈ ਗਿਆ, ਉਹ ਸਿਲਾਈ ਨਾਲ ਠੀਕ ਵੀ ਹੋ ਜਾਂਦਾ। ਇੱਕ ਇੱਦਾਂ ਸੀ ਮੈਂ ਪੇਪਰ ਪੇਸਟਿੰਗ ਲਾਈ ਆ। ਤੁਸੀਂ ਜੇ ਮੂਹਰੀ ਬਣਾ ਰਹੇ ਹੋ ਸਲਵਾਰ ਦੀ ਤਾਂ ਤੁਸੀਂ ਤਾਂ ਬੁਕਰਮ ਲਾਉਣੀ ਆ ਨਾ, ਬੁਕਰਮ ਪ੍ਰੋਪਰ ਅਟੈਚ ਹੋ ਜਾਂਦੀ ਆ ਤੇ ਪੇਪਰ ਪੇਸਟਿੰਗ ਹਲਕੀ ਫੁਲਕੀ ਕਿਤੋਂ ਕਿਤੋਂ ਨਹੀਂ ਹੁੰਦੀ ਜਿੱਦਾਂ ਇੱਦਾਂ। ਤੇ ਇੱਕ ਮੈਨੂੰ ਇਹ ਸਿਲਾਈ ਲਾਉਣ ਦਾ ਇਹ ਫਾਇਦਾ ਵੀ ਹੁੰਦਾ ਆਪਾਂ ਨੂੰ ਵੀ ਜਦੋਂ ਆਪਾਂ ਸਿਲਾਈ ਲਾ ਲੈਂਦੇ ਹਾਂ ਨਾ, ਤਾਂ ਆਪਾਂ ਨੂੰ ਦੂਜੇ ਪਾਸੇ ਪ੍ਰੋਪਰ ਡਿਜ਼ਾਈਨ ਦਾ ਪਤਾ ਲੱਗਦਾ ਰਹਿੰਦਾ। ਹੁਣ ਆਪਾਂ ਇਹ ਡਿਜ਼ਾਈਨ ਦੇ ਹਿਸਾਬ ਨਾਲ ਪਾਈਪਿੰਗ ਲਗਾਉਣੀ ਆ। ਜਿਹੜੀ ਇਹ ਪਾਈਪਿੰਗ ਹੈ ਮੈਂ ਘਰੇ ਬਣਾਈ ਆ, ਕਿਉਂਕਿ ਡਾਈਏਬਲ ਕਲਰ ਹੁੰਦੇ ਜਿਹੜੇ ਡਾਈ ਵਾਲੇ, ਉਹ ਪ੍ਰੋਪਰ ਸ਼ੇਡ ਨਹੀਂ ਮਿਲਦਾ ਹੁੰਦਾ ਹਨਾ, ਤਾਂ ਕਰਕੇ ਮੈਂ ਇਹ ਪਾਈਪਿੰਗ ਘਰੇ ਹੀ ਬਣਾਈ ਆ ਡੋਰੀ ਨਾਲ। ਤੇ ਹੁਣ ਜਿਵੇਂ ਮੈਂ ਇਹਨੂੰ ਪਾਈਪਿੰਗ ਲਾਉਣੀ ਆ, ਤੁਸੀਂ ਸੇਮ ਤਰੀਕੇ ਨਾਲ ਹੀ ਪਾਈਪਿੰਗ ਲਾ ਸਕਦੇ ਹੋ, ਸੇਮ ਤਰੀਕੇ ਨਾਲ ਹੀ ਆਪਾਂ ਲੈਸ ਲਾਉਣੀ ਆ।
ਹਾਂਜੀ, ਹੁਣ ਦੇਖੋ ਆਪਾਂ ਆਪਣੀ ਡਿਜ਼ਾਈਨਿੰਗ ਨੂੰ ਸਾਰੀ ਨੂੰ ਪਾਈਪਿੰਗ ਲਗਾ ਲਈ। ਉਸ ਤੋਂ ਬਾਅਦ ਆਪਾਂ ਇਹਨੂੰ ਬਾਂਹ ਨਾਲ ਅਟੈਚ ਕਰਨਾ। ਜਿਹੜੀ ਆਪਾਂ ਬਾਂਹ ਦੀ ਕਟਿੰਗ ਰੱਖੀ ਆ, ਉਹ ਤਿਆਰ ਬਾਂਹ ਨਾਲੋਂ ਸਿਰਫ ਇੱਕ ਇੰਚ ਹੀ ਜ਼ਿਆਦਾ ਰੱਖੀ ਆ, ਕਿਉਂਕਿ ਅੱਧਾ ਇੰਚ ਇੱਥੇ ਆਊਗਾ ਤੇ ਅੱਧਾ ਇੰਚ ਜਦੋਂ ਆਪਾਂ ਮੋਢਾ ਜੜਨਾ ਉੱਥੇ, ਠੀਕ ਆ। ਸਿਰਫ ਮੈਂ ਇੱਕ ਇੰਚ ਹੀ ਵੱਧ ਰੱਖੀ ਆ। ਜੇ ਤੁਸੀਂ ਸਲਵਾਰ ਦੀ ਮੂਹਰੀ ਨਾਲ ਅਟੈਚ ਕਰਨਾ ਇੱਦਾਂ ਡਿਜ਼ਾਈਨ, ਤਾਂ ਸਲਵਾਰ ਦੀ ਮੂਹਰੀ ਦਾ ਆਪਾਂ ਤਾਂ ਪਹਿਲਾਂ ਹੀ ਹੈ ਨਾ ਅੱਧਾ ਇੰਚ ਹੀ ਐਕਸਟਰਾ ਕਟਿੰਗ ਕਰਦੇ ਹਾਂ। ਦੇਖੋ, ਸਭ ਤੋਂ ਪਹਿਲਾਂ ਹੁਣ ਮੈਂ ਇਹਨੂੰ ਸੈਂਟਰ ਦਾ ਕੱਟ ਲਾ ਲੂੰਗੀ। ਸੇਮ ਹੀ ਸੈਂਟਰ ਆਪਾਂ ਡਿਜ਼ਾਈਨ ਦਾ ਵੀ ਰੱਖਣਾ। ਜਿਵੇਂ ਹੁਣ ਆਪਾਂ ਡਿਜ਼ਾਈਨ 'ਚ ਇਹ ਵਾਲਾ ਸੈਂਟਰ ਲੈ ਕੇ ਆਉਣਾ, ਤਾਂ ਸੇਮ ਹੀ ਇਹਨੂੰ ਇੱਥੇ ਆਪਾਂ ਡਿਜ਼ਾਈਨ ਨੂੰ ਸੈਂਟਰ 'ਚ ਰੱਖਣਾ। ਕੱਟ ਨੂੰ ਕੱਟ ਨਾਲ ਮਿਲਾਉਂਦੇ ਹੋਏ ਇੱਦਾਂ ਰੱਖ ਲੈਣਾ। ਅੱਧਾ ਇੰਚ ਦੀ ਜਿਹੜੀ ਆਪਾਂ ਪਾਈਪਿੰਗ ਦੀ ਸਿਲਾਈ ਲਾਈ ਆ, ਉਹ ਸਿਲਾਈ ਦੇ ਉੱਪਰ ਉੱਪਰ ਹੀ ਲਾਉਣਾ, ਤੇ ਫਿਰ ਜਦੋਂ ਇਹਨੂੰ ਆਪਾਂ ਘੁਮਾਵਾਂਗੇ, ਦੇਖੋ ਆਪਣੀ ਪਾਈਪਿੰਗ ਵੀ ਆ ਜਾਊਗੀ ਅੱਗੇ ਤੇ ਆਪਣੀ ਡਿਜ਼ਾਈਨਿੰਗ ਵੀ ਇੱਦਾਂ ਆ ਜਾਊਗੀ।
ਹਾਂਜੀ, ਹੁਣ ਦੇਖੋ ਆਪਣਾ ਡਿਜ਼ਾਈਨ ਤਿਆਰ ਆ। ਇਸ ਡਿਜ਼ਾਈਨ ਤੋਂ ਮਤਲਬ ਕਿ ਇੰਨੀ ਸਿਲਾਈ ਮਾਰਨ ਤੋਂ ਬਾਅਦ ਤੁਸੀਂ ਜਿੱਥੇ ਵੀ ਦੇਖੋ, ਜਿੱਦਾਂ ਵੱਡੇ ਵਖੀਏ ਨਾਲ ਸਿਲਾਈ ਆਪਾਂ ਲਾਈ ਸੀ ਨਾ, ਉਹਨੂੰ ਆਪਾਂ ਉਧੇੜ ਸਕਦੇ ਹਾਂ। ਉਧੇੜੇ ਤੋਂ ਬਾਅਦ ਫਿਰ ਤੁਸੀਂ ਇੱਦਾਂ ਸਿੰਪਲ ਵੀ ਰੱਖ ਸਕਦੇ ਹੋ। ਤੁਸੀਂ ਇੱਥੇ ਇੱਥੇ ਬਟਨ ਲਾਉਣੇ ਆ, ਬਟਨ ਵੀ ਲਾ ਸਕਦੇ ਹੋ, ਮੋਤੀ ਲਾਉਣੇ ਆ, ਮੋਤੀ ਵੀ ਲਾਉਣੇ ਆ। ਸੇਮ ਤਰੀਕੇ ਨਾਲ ਹੀ ਆਪਾਂ ਦੂਜੀ ਬਾਂਹ ਤਿਆਰ ਕਰਨੀ ਆ। ਹਾਂਜੀ, ਦੇਖੋ ਆਪਣੀ ਦੋਨੇ ਬਾਹਾਂ ਦੇ ਡਿਜ਼ਾਈਨ ਬਣ ਕੇ ਰੈਡੀ ਨੇ। ਹੁਣ ਆਪਾਂ ਇਹਨੂੰ ਮੂਰੀ ਦਾ ਨਿਸ਼ਾਨ ਤੇ ਮੋਢੇ ਦਾ ਨਿਸ਼ਾਨ ਲਾ ਕੇ ਸ਼ਰਟ ਨਾਲ ਜੋੜ ਸਕਦੇ ਹਾਂ। ਸੇਮ ਤਰੀਕੇ ਨਾਲ ਹੀ ਤੁਸੀਂ ਇਦਾਂ ਜੇ ਸਲਵਾਰ ਆ, ਉਹਨੂੰ ਫੋਲਡਿੰਗ ਕਰਕੇ ਸੈਂਟਰ ਚੋਂ ਇੱਥੇ ਸਲਵਾਰ ਦੀ ਮੂਰੀ ਦਾ ਨਿਸ਼ਾਨ ਲਾ ਕੇ ਬਸ ਉਹਦੀ ਫਾਈਨਲ ਸਿਲਾਈ ਲਗਾ ਸਕਦੇ ਹੋ। ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਮੈਂ ਅੱਜ ਦੀ ਵੀਡੀਓ ਵਿੱਚ ਹੈ ਨਾ ਜਿੰਨਾ ਵੀ ਡਿਟੇਲ 'ਚ ਸਮਝਾਇਆ ਵੀ ਸਾਰਾ ਸਮਝ ਲੱਗਿਆ ਹੋਊਗਾ। ਜੇ ਕਿਤੇ ਤੁਹਾਨੂੰ ਨਹੀਂ ਵੀ ਸਮਝ ਲੱਗਿਆ ਤਾਂ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ ਜਾਂ ਫਿਰ ਇੰਸਟਾ 'ਤੇ ਵੀ ਮੈਸੇਜ ਕਰ ਸਕਦੇ ਹੋ। ਤੇ ਅੱਜ ਦੀ ਵੀਡੀਓ ਜਿੰਨਿਆਂ ਨੇ ਵੀ ਦੇਖੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।